ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਤੇ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਸਾਈਕਲ ਵੀ ਚਲਾਉਣਾ ਬਹੁਤ ਜ਼ਰੂਰੀ, ਕਿਉਂਕਿ ਪਹਿਲਾਂ ਲੋਕ ਸਾਈਕਲ ਤੇ ਹੀ ਸਫ਼ਰ ਕਰਦੇ ਸੀ ਤੇ ਉਹਨਾਂ ਦੀ ਸਿਹਤਾਂ ਵੀ ਬਹੁਤ ਤੰਦਰੁਸਤ ਰਹਿੰਦੀਆਂ ਸੀ। ਪਰ ਹੁਣ ਫੇਰ ਇੱਕ ਯੁੱਗ ਆਇਆ ਕਿ ਲੋਕ ਆਪਣੇ ਆਪ ਨੂੰ ਫਿੱਟ ਰੱਖਣ ਵਾਸਤੇ ਸ਼ੌਂਕ ਦੇ ਰੂਪ 'ਚ ਸਾਈਕਲ ਦੀ ਵਰਤੋਂ ਕਰਨ ਲੱਗੇ। ਇਹ ਸ਼ੌਂਕ ਨੰਗਲ ਦੇ ਵਿੱਚ ਕਿਸ ਨੇ ਪੈਦਾ ਕੀਤਾ? Nangal By cycle ਦੇ ਨਾਂ ਤੇ ਇੱਕ ਸੰਸਥਾ ਬਣਾ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ Nangal By cycle ਟਰਸਟ ਬਣਾ ਕੇ ਅੱਜ ਗੁਰਦੁਆਰਾ ਬਿਭੌਰ ਸਾਹਿਬ, ਜਿਸ ਨੂੰ ਬਿਭੌਰ ਪਿੰਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਤੇ ਦਸ਼ਮੇਸ਼ ਪਿਤਾ ਦੀ ਪਾਵਨ ਤੇ ਪਵਿੱਤਰ ਧਰਤੀ ਤੋਂ ਇੱਕ ਨੌਜਵਾਨ ਉੱਠ ਕੇ ਵਿਦੇਸ਼ੀ ਧਰਤੀ ਤੇ ਆਪਣੇ ਆਪ ਨੂੰ ਕਾਇਮ ਕਰਦਾ ਹੈ ਤੇ ਨੰਗਲ ਦੇ ਨਾਲ ਪਿਆਰ ਕਰਦਾ ਹੋਇਆ Nangal By cycle ਇੱਕ ਟਰਸਟ ਬਣਾ ਕੇ ਲੋਕਾਂ ਨੂੰ ਸੁਚੇਤ ਕਰਨ ਦੀ ਭਾਵਨਾ ਉਸ ਵਿਅਕਤੀ ਦੇ ਨੂੰ ਕਿੱਥੋਂ ਆਈ, ਕਿਵੇਂ ਆਈ, ਇਹ ਸਾਰੀ ਗੱਲਬਾਤ Nangal By cycle ਦੇ ਫਾਊਂਡਰ ਰੋਹਿਤ ਗਰਗ ਜੀ ਨਾਲ ਗੱਲਬਾਤ ਕਰਾਂਗੇ ਕਿ Nangal By cycle ਬਣਾਉਣ ਦਾ ਖਿਆਲ ਉਹਨਾਂ ਨੂੰ ਕਿਵੇਂ ਆਇਆ, ਕਿੱਥੋਂ ਦੇ ਉਹ ਰਹਿਣ ਵਾਲੇ ਨੇ, ਅੱਜ ਕੱਲ੍ਹ ਉਹ ਕੀ ਕਰ ਰਹੇ ਨੇ, ਸਾਰੀ ਜਾਣਕਾਰੀ ਤੁਹਾਡੇ ਰੂਬਰੂ ਕਰਾਵਾਂਗੇ। ਸੋ ਮਿਲਾਉਂਦੇ ਆ ਤੁਹਾਡੇ ਨਾਲ Nangal By cycle ਦੇ ਫਾਊਂਡਰ ਰੋਹਿਤ ਗਰਗ ਜੀ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਹਿਤ ਗਰਗ ਹੈ ਔਰ ਮੈਂ ਫਿਲਹਾਲ as a group chief financial officer Dubai the company 'ਚ ਕੰਮ ਕਰ ਰਿਹਾ। ਔਰ ਮੇਰਾ ਜਿਹੜਾ ਬਚਪਨ ਸੀਗਾ, ਉਹ ਸਾਰਾ ਭੋਰ ਸਾਹਿਬ, ਗੁਰੂਆਂ ਦੀ ਧਰਤੀ, ਜਿਹਨੂੰ ਅੱਜਕੱਲ ਭੋਰ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ, ਤੇ ਮੇਰਾ ਸਾਰਾ ਸਕੂਲਿੰਗ ਵੀ NFL ਦੀ ਹੋਈ ਉਸੇ ਜਗ੍ਹਾ ਤੋਂ। Dubai 99 ਚ ਮੈਂ ਕੰਮ ਕਰ ਰਿਹਾ ਸੀ ਚੰਡੀਗੜ੍ਹ ਵਿੱਚ ਹਚੀਸਨ ਮੈਕਸ ਟੈਲੀਕਾਮ, ਜਿਹੜੀ ਕਿ ਪੇਜਿੰਗ ਕੰਪਨੀ ਸੀਗੀ। ਸੇਮ ਟਾਈਮ ਮੇਰਾ ਦਿੱਲੀ ਆਣਾ ਜਾਣਾ ਰਹਿੰਦਾ ਸੀਗਾ। ਉਸ ਟਾਈਮ ਉੱਥੇ ਕੁਝ ਜੌਬ ਓਪਰਚੁਨਿਟੀ ਨਿਕਲੀਆਂ ਸੀਗੀਆਂ। ਗੁਰੂ ਸਾਹਿਬ ਦੀ ਮਿਹਰਬਾਨੀ ਹੋਈ, ਮੈਂ ਉੱਥੇ ਜਾ ਕੇ ਇੰਟਰਵਿਊ ਦਿੱਤੀ ਔਰ ਸਿਲੈਕਸ਼ਨ ਹੋ ਗਈ। ਇਸ ਤਰ੍ਹਾਂ ਮੈਂ 2000 ਦੇ ਵਿੱਚ Dubai ਚਲਾ ਗਿਆ, ਮਈ ਦੇ ਵਿੱਚ।
ਜੀ, ਤੋ ਸਰ, ਜਿਹੜਾ Nangal By cycle ਬਣਾਉਣ ਦੇ ਪਿੱਛੇ ਕੀ ਮਿਸ਼ਨ ਹੈ ਸਰ?
Nangal By cycle ਦਾ ਜਿਹੜਾ ਮੇਰਾ ਮਿਸ਼ਨ ਹੈ, mainly back in ਜਦੋਂ ਕੋਵਿਡ ਦੇ ਦਿਨ ਸੀਗੇ 2020, ਜਦੋਂ ਸਾਰਿਆਂ ਤੇ ਪੂਰੇ ਵਰਲਡ ਦੇ ਵਿੱਚ ਬਹੁਤ ਟਰਬਲ ਚੱਲ ਰਹੀ ਸੀ, ਸਾਡਾ ਆਪਣਾ ਵੀ ਹਿੰਦੁਸਤਾਨ, ਪੰਜਾਬ ਸਾਰਾ ਏਰੀਆ ਹੀ ਇਫੈਕਟਡ ਸੀਗਾ। ਉਸ ਟਾਈਮ ਮੇਰੇ ਮਾਈਂਡ ਸੀਗਾ, ਆਫਟਰ ਜਦੋਂ ਕੋਵਿਡ ਨਿਕਲ ਗਿਆ, ਕਿ ਆਪਾਂ ਕੁਝ ਸੁਸਾਇਟੀ ਲਈ ਕਰਨ ਲਈ। ਔਰ ਇੱਕ ਸੀਗਾ ਮੇਰਾ ਕਿ ਸਭ ਤੋਂ ਵਧੀਆ ਜਿਹੜਾ ਆਪਾਂ ਦੇ ਸਕਦੇ ਹਾਂ ਸੋਸਾਇਟੀ ਲਈ, ਉਹ ਹੈ ਰਿਲੇਟਡ ਉਹਨਾਂ ਦੀ ਹੈਲਥ ਲਈ। Then I take back ਕਿ ਮੇਰਾ ਜਦੋਂ ਜਦੋਂ ਸਾਡਾ ਬਚਪਨ ਸੀਗਾ, ਉਸ ਟਾਈਮ ਸਾਰੇ ਹੀ ਜਨਰਲੀ ਸਾਈਕਲਿੰਗ ਹੀ ਯੂਜ਼ ਕਰਦੇ ਸੀਗੇ, ਚਾਹੇ ਉਹ ਆਫਿਸ ਜਾਣ ਲਈ ਹੋਵੇ, ਚਾਹੇ ਉਹ ਸਕੂਲ ਲਈ ਹੋਵੇ। ਆਪਾਂ ਖੁਦ ਵੀ ਸਾਰਾ ਸਾਈਕਲਿੰਗ ਹੀ ਯੂਜ਼ ਕੀਤਾ। ਈਵਨ ਮੇਰੇ ਫਾਦਰ, ਜਿਹੜੇ ਕਿ ਪੰਚਾਇਤ ਆਫੀਸਰ ਰਿਟਾਇਰ ਹੋਏ, ਉਹਨਾਂ ਨੇ ਹਮੇਸ਼ਾ ਹੀ ਲਾਈਫ ਲੌਂਗ ਸਾਈਕਲ ਹੀ ਯੂਜ਼ ਕੀਤਾ। ਉਹਨਾਂ ਤੋਂ ਵੀ ਮੈਨੂੰ ਇੰਸਪੀਰੇਸ਼ਨ ਸੀਗੀ, ਪਲੱਸ ਮੇਰਾ ਆਪਣਾ ਵੀ ਕਲਚਰ ਜਿਹੜਾ ਸੀ, ਉਹਨਾਂ ਮੈਂ ਦੇਖਿਆ ਕਿ ਓਵਰਆਲ ਪੀਰੀਅਡ ਟਾਈਮ ਕਿ ਕਿਸ ਤਰ੍ਹਾਂ ਸਾਈਡ ਬੈਨੀਫਿਟ ਸਾਈਕਲਿੰਗ ਦੇ ਰਹਿੰਦੇ, ਕਿ ਆਪਣੇ ਹੈਲਥ ਲਈ ਵੀ ਇਨਸਾਨ ਖੁਸ਼ ਵੀ ਰਹਿੰਦਾ, ਬਾਡੀ ਵੀ ਐਕਟਿਵ ਰਹਿੰਦੀ ਔਰ ਬਿਨਾਂ ਕੋਈ ਸਪੋਰਟਸ ਖੇਲੇ ਵੀ ਤੁਸੀਂ ਕੁਝ ਨਾ ਕੁਝ ਤੁਹਾਡਾ ਇੱਕ ਐਕਟਿਵ lifestyle ਰਹਿੰਦਾ। ਤੇ ਇਹ ਮੇਰਾ ਮਿਸ਼ਨ ਸੀਗਾ ਪਿੱਛੇ। ਲੇਕਿਨ ਅੱਜ ਦੀ ਡੇਟ ਜਦੋਂ ਲੋਕਾਂ ਦੇ ਪਾਸ ਇੱਕ ਅੱਛੀ ਗਰੋਥ ਹੋ ਗਈ ਹੈ, ਡਿਸਪੋਜ਼ੇਬਲ ਇਨਕਮ ਵੀ ਹੈ ਜ਼ਿਆਦਾ ਵਧੀ ਹੋਈ ਤੇ ਤਰੱਕੀ ਵੀ ਹੋਈ ਹੈ ਦੇਸ਼ ਦੇ ਵਿੱਚ, ਤੇ ਠੀਕ ਹੈ ਬੰਦਿਆਂ ਦੇ ਪਾਸ ਗੱਡੀਆਂ ਵੀ, ਸਕੂਟਰ ਵੀ ਯੂਜ਼ ਕਰ ਰਹੇ ਆ, ਲੇਕਿਨ ਮੇਰਾ ਸਿਰਫ ਇਹ ਸੀਗਾ ਕਿ ਦੋ ਮਿਸ਼ਨ, ਇੱਕ ਤਾਂ ਨੰਗਲ, ਜੋ ਕਿ ਸਾਡਾ ਬਹੁਤ ਹੀ ਪਿਆਰਾ ਔਰ ਛੋਟਾ ਜਿਹਾ ਟਾਊਨ ਹੈ, ਇਹਦੇ ਸਰਾਊਂਡਿੰਗ ਏਰੀਆ ਅਰਾਊਂਡ 100 ਪਿੰਡਾਂ ਨੂੰ ਮਿਲਾ ਕੇ ਕਿ ਕਿਸ ਤਰ੍ਹਾਂ ਆਪਾਂ ਇਸ ਚੀਜ਼ ਨੂੰ ਇੱਕ ਸਟਰਕਚਰ ਵੇ ਨਾਲ ਇੱਕ ਗਰੁੱਪ ਬਣਾਈਏ। ਕੋਵਿਡ ਦਾ ਇੱਕ ਦੂਸਰੀ ਗੱਲ ਸੀ ਕਿ ਐਜ਼ ਅ ਬੈਨੀਫਿਟ ਕਿ ਉਹ ਤੋਂ ਬਾਅਦ ਸਾਰੇ ਡਿਜੀਟਲ ਫਾਰਮੈਟ ਚਲੇ ਗਏ, ਸਾਰੇ ਅੱਜ ਦੀ ਫੋਨ ਹੈ, ਸਾਰੇ ਪਾਸ ਡੇਟਾ ਹੈ, ਡਿਵਾਈਸਿਸ ਹੈ। ਤੇ ਮੈਂ ਸੋਚ ਰਿਹਾ ਸੀ ਕਿਸ ਤਰ੍ਹਾਂ ਇੱਕ ਇਸ ਤਰ੍ਹਾਂ ਦੀ ਸੁਸਾਇਟੀ ਬਣਾਈ ਜਾਵੇ, ਇੱਕ ਪੋਰਟਲ ਬਣਾਇਆ ਜਾਵੇ ਵੈਬਸਾਈਟ ਤੇ, ਜਿਹਦਾ ਕਿ ਬੈਨੀਫਿਟ ਸਾਰਿਆਂ ਨੂੰ ਹੋ ਜਾਵੇ। ਇਹਦੇ ਵਿੱਚ ਸਿਰਫ ਸਾਈਕਲਿੰਗ ਨਹੀਂ ਹੈ, ਉਹਦੇ ਵਿੱਚ ਐਜ਼ ਅ ਬਲੱਡ ਡੋਨੇਸ਼ਨ ਦਾ ਵੀ ਅਸੀਂ ਬਣਾਇਆ ਕਿ ਸਾਰਿਆਂ ਦਾ ਪੂਰਾ ਬਲੱਡ ਗਰੁੱਪ ਟਾਈਪ ਵੀ ਸਾਰੇ ਆ ਜਾਣ। ਔਰ ਉਹ ਤੋਂ ਇਲਾਵਾ ਐਜ਼ ਅ ਵਲੰਟੀਅਰ ਕੰਮ ਕਰਨ ਲਈ ਵੀ ਅਗਰ ਕੋਈ ਕੋਈ ਵੀ ਇਵੈਂਟ ਹੁੰਦਾ ਨੰਗਲ 'ਚ, ਕੋਈ ਬੜਾ ਛੋਟਾ, ਉਸ ਚੀਜ਼ ਨੂੰ ਵੀ ਆਪਾਂ ਦੇਖ ਸਕੀਏ, ਠੀਕ ਹੈ। ਔਰ ਦੂਸਰਾ ਇਹ ਕਿ ਨੰਗਲ ਦੇ ਵਿੱਚ ਬਹੁਤ ਇੱਕ ਹਰ ਪਿੰਡ ਦੇ ਵਿੱਚ ਤੁਹਾਨੂੰ ਦੋ ਤਿੰਨ, ਤਿੰਨ ਤਿੰਨ, ਚਾਰ ਚਾਰ ਔਰ ਜ਼ਿਆਦਾ ਵੀ ਇੱਕ ਅੱਛੇ ਰੋਲ ਮਾਡਲ ਮਿਲ ਸਕਦੇ, ਜਿਨ੍ਹਾਂ ਨੇ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਇੱਕ ਅੱਛਾ ਕੰਮ ਕੀਤਾ ਉੱਪਰ ਜਾ ਕੇ। ਉਹਨਾਂ ਦੀ ਇੱਕ ਸਟੋਰੀ, ਉਹਨਾਂ ਦੀ ਫੈਮਿਲੀ, ਉਹਨਾਂ ਦੇ ਯਾਰ ਦੋਸਤ ਜਾਂ ਜੋ ਵੀ ਉਹਨਾਂ ਨੂੰ ਜਾਣਦੇ ਆ, ਉਹ ਉਹਨਾਂ ਬਾਰੇ ਲਿਖਣਾ ਤੇ ਨੰਗਲ ਹੀਰੋ ਦਿਖਾਓ ਉਹਨਾਂ ਲਈ, ਤਾਂ ਕਿ ਆਪਾਂ ਜਿਹੜੀ ਨੈਕਸਟ ਸੁਸਾਇਟੀ ਹੈ ਉਹਨਾਂ ਨੂੰ ਇੰਸਪਾਇਰ ਕਰ ਸਕੀਏ।
ਰੋਹਿਤ ਜੀ, ਵੈਸੇ ਤਾਂ ਚਲੋ ਸਾਈਕਲ ਚਲਾਉਣਾ ਬਹੁਤ ਚੰਗੀ ਗੱਲ ਹੈ, ਜਿਹਦੇ ਨਾਲ ਸਿਹਤ ਵੀ ਠੀਕ ਰਹਿੰਦੀ ਹੈ, ਪਰ ਕੁਝ ਲੋਕ ਇਸ ਨੂੰ ਅੱਜ ਕੱਲ ਆਪਣਾ ਸਟੇਟਸ ਜਿਹੜਾ ਇੱਕ ਮੁੱਖ ਰੱਖਣ ਕਰਕੇ ਸਾਈਕਲ ਨਾ ਚਲਾ, ਪਰ ਜਿੰਮ ਜਾਣਾ ਉਹ ਪਸੰਦ ਕਰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ?
Thank you ਜੀ, ਤੁਸੀਂ ਬਹੁਤ ਅੱਛੀ ਕੁਐਸਚਨ ਪੁੱਛਿਆ। ਪਹਿਲੀ ਗੱਲ ਤਾਂ ਜਿਹੜਾ ਸਾਈਕਲ ਹੈ, ਅੱਜ ਤੁਸੀਂ ਦੇਖੋ ਅਗਰ ਮਾਰਕੀਟ ਜਾ ਕੇ, ਉਹਦੇ ਵਿੱਚ ਬਹੁਤ ਵੈਰਾਈਟੀਜ਼ ਹੈ, ਛੋਟੇ ਤੋਂ ਲੈ ਕੇ ਇਵਨ 5-10 ਲੱਖ ਵਾਲੇ ਵੀ ਹੈ। ਮੈਂ ਨਹੀਂ ਕਹਿ ਰਿਹਾ, ਸੁਜੈਸਟ ਕਰ ਰਿਹਾ ਕਿ ਤੁਸੀਂ ਐਕਸਪੈਂਸਿਵ ਫੈਂਸੀ ਸਟੱਫ ਤੇ ਜਾਓ, ਲੇਕਿਨ ਅਗਰ ਤੁਸੀਂ ਸਾਈਕਲਿੰਗ ਕਰਦੇ ਹੋ ਜਾਂ ਕੋਈ ਹੋਰ ਸਪੋਰਟਸ ਕਰਦੇ ਹੋ, ਸਾਡਾ ਮੋਟਿਵ ਮੇਨ ਇਹ ਹੈ ਕਿ ਇੱਕ ਐਕਟਿਵ ਲਾਈਫਸਟਾਈਲ ਤੁਹਾਡੀ ਪਾਰਟ ਆਫ ਲਾਈਫ ਹੋਣਾ ਚਾਹੀਦਾ। ਤੁਸੀਂ ਅਗਰ 70 ਹੋ, 75 ਹੋ, 60 ਪਲੱਸ ਹੋ, ਤੁਹਾਡੀ ਬਾਡੀ ਅਲਾਉ ਨਹੀਂ ਕਰਦੀ, ਸਾਈਕਲਿੰਗ ਲਈ ਜਾਂ ਥੋੜਾ ਕੁਝ ਹੋਰ ਮੈਡੀਕਲ ਹੈ, ਤੁਸੀਂ ਵਾਕ ਕਰ ਲਓ, ਠੀਕ ਹੈ। ਕਿਸੇ ਨੂੰ ਰਨਿੰਗ ਦਾ ਸ਼ੌਂਕ ਹੈ, ਕਿਸੇ ਨੂੰ ਕ੍ਰਿਕਟ ਦਾ ਸ਼ੌਂਕ ਹੈ, ਕੋਈ ਵਾਲੀਬਾਲ ਖੇਡ ਸਕਦਾ, ਕੋਈ ਵੀ ਸਪੋਰਟਸ ਹੈ। ਸਾਡਾ ਆਈਡੀਆ ਸਿਰਫ ਲਿਮਟਿਡ ਸਾਈਕਲਿੰਗ ਦਾ ਨਹੀਂ ਹੈ। ਸਾਈਕਲਿੰਗ ਨਾਲ ਇਸ ਲਈ ਕੀਤਾ ਕਿ ਇਹ ਸ਼ਹਿਰ ਜਿਹੜਾ ਬਹੁਤ ਹੀ ਖੂਬਸੂਰਤ ਹੈ, ਨਿਆ ਨੰਗਲ ਤੋਂ ਲੈ ਕੇ ਨੰਗਲ ਪਿੰਡਾਂ ਚਲੇ ਜਾਓ ਤੁਸੀਂ, ਨੈਚੁਰਲ ਬਿਊਟੀ ਹੈ। ਤੁਸੀਂ ਸਾਈਕਲ ਤੇ ਦੇਖੋਗੇ, ਬਹੁਤ ਇੰਜੋਏ ਕਰੋਗੇ। ਮੈਂ ਕਰਦਾ, ਤੁਸੀਂ ਕਰਕੇ ਦੇਖੋ ਤੁਸੀਂ ਖੁਦ ਵੀ। ਔਰ ਇਹ ਚੀਜ਼ ਅਸੀਂ ਚਾਹੁੰਦੇ ਕਿ ਅਸੀਂ ਸਿਰਫ ਨੰਗਲ ਵਾਸੀ ਹੀ ਨਹੀਂ, ਜਿਹੜੇ ਬਾਹਰੋਂ ਲੋਕ ਵੀ ਆਉਣ, ਉਹਨਾਂ ਨੂੰ ਵੀ ਪ੍ਰਮੋਟ ਕਰੀਏ। ਅਸੀਂ ਬਹੁਤ ਬਾਕੀ ਸਾਈਕਲਿਸਟ ਤੋਂ ਵੀ ਜਾਂ ਈਵਨ ਕਿ ਜਿਹੜੇ ਕਿ ਬਾਈਕਰਸ ਹੈ, ਉਹਨਾਂ ਦੇ ਗਰੁੱਪ ਨੂੰ ਵੀ ਇਨਵਾਈਟ ਕਰਦੇ, ਤੁਸੀਂ ਆਓ, ਨੰਗਲ ਨੂੰ ਐਕਸਪੀਰੀਅੰਸ ਕਰੋ ਔਰ ਸਾਡੀ ਓਵਰਆਲ ਲੋਕਾਂ ਦਾ ਕਲਚਰ ਦੇਖੋ ਕਿ ਕਿੰਨੇ ਵੈਲਕਮਿੰਗ ਹੈ ਸਾਡਾ ਏਰੀਆ ਦੇ ਵਿੱਚ ਕੋਈ ਵੀ ਆਂਦਾ। ਤੇ ਇਹ ਸਿਰਫ ਲਿੰਕ ਸਿਰਫ ਸਾਈਕਲਿੰਗ ਨਾਲ ਨਹੀਂ ਹੈ। ਮੇਰੀ ਜਸਟ ਕਲੈਰੀਫਾਈ ਕਰਨ ਲਈ ਤੁਹਾਡੇ ਮਾਧਿਅਮ ਦੇ ਥਰੂ ਕਿ ਸਾਡਾ ਇਹ ਹੈ ਕਿ ਅਸੀਂ ਕਿਸ ਤਰ੍ਹਾਂ ਇੱਕ ਦੂਜੇ ਨੂੰ ਮੋਟੀਵੇਟ ਕਰ ਸਕੀਏ, ਕਿ ਪੁਸ਼ ਕਰ ਸਕੀਏ। ਜੋ ਤੁਹਾਡਾ ਸ਼ੌਕ ਹੈ, ਕੋਈ ਕਿਸੇ ਬੰਦੇ ਨੇ ਸਾਈਕਲ ਦਾ ਨਹੀਂ ਸ਼ੌਕ ਜਾਂ ਨਹੀਂ ਘਰ ਦੇ ਵਿੱਚ, ਕੋਈ ਗੱਲ ਨਹੀਂ, ਉਹ ਜਿਮ ਜਾਵੇ, ਜਿਮ ਇਕੁਅਲੀ ਇੰਪੋਰਟੈਂਟ ਹੈ। ਦੂਸਰਾ, ਹਾਈਬ੍ਰਿਡ ਸਾਡੀ ਲਾਈਫ ਸਟਾਈਲ ਹੋਣਾ ਚਾਹੀਦਾ। ਮੈਂ ਵੀ ਖੁਦ ਜਿਮ ਜਾਂਦਾ 2 ਦਿਨ ਔਰ ਸਾਈਕਲ ਵੀ ਕਰੀਦੀ, ਲੇਕਿਨ ਮੈਂ ਭੰਗੜਾ ਵੀ ਕਰਦਾ ਕਿਉਂਕਿ ਕਲਚਰ ਦੇ ਨਾਲ ਰਿਲੇਟਡ ਹੈ ਸਾਡੇ। ਉਹਦੇ ਨਾਲ ਵੀ ਇੱਕ ਫੈਮਿਲੀ ਬੌਂਡਿੰਗ। ਮੇਰੀ ਬੇਟੀ ਮੇਰੇ ਨਾਲ ਜਾਂਦੀ ਹੈ ਸਾਈਕਲ ਦੇ ਭੰਗੜਾ ਲਈ। ਇੱਕ ਦਿਨ ਆਪਾਂ ਰੱਖਿਆ ਹੋਇਆ 1 ਘੰਟਾ, ਔਰ ਮੇਰੇ ਲਈ ਕਾਰਡੀਓ ਹੈ, ਸੇਮ ਮੇਰੇ ਲਈ ਇੱਕ ਪੰਜਾਬੀਅਤ ਹੈ, ਸੇਮ ਮੇਰੇ ਲਈ ਇੱਕ ਸਾਡਾ ਕਲਚਰ ਹੈ, ਜੋ ਮੈਨੂੰ ਸਭ ਤੋਂ ਜ਼ਿਆਦਾ ਕਿੱਕ ਮਿਲਦੀ ਉਸ ਦੇ ਨਾਲ, ਕਿਉਂਕਿ ਤੁਹਾਡੇ ਚਿਹਰੇ ਤੇ ਸਮਾਈਲ ਹੁੰਦੀ। ਤੁਸੀਂ ਇੱਕ ਐਕਸਰਸਾਈਜ਼ ਵੀ ਰੱਖ ਲਓ, ਇੱਕ ਭੰਗੜਾ ਵੀ ਰੱਖ ਲਓ, ਜੋ ਵੀ ਇਸ ਚੀਜ਼ ਨਾਲ ਕੋਈ ਵੀ ਕਹਿ ਤੁਹਾਡੇ ਸਵਾਲ ਦਾ ਐਂਡ ਦੇ ਵਿੱਚ ਇਹੀ ਹੈ ਕਿ ਆਪਣਾ ਜੋ ਵੀ ਤੁਹਾਡਾ ਸ਼ੌਂਕ ਹੈ, ਲੇਕਿਨ ਕਰੋ ਜ਼ਰੂਰ। ਅਗਰ ਤੁਹਾਡੀ ਹੌਬੀ ਕ੍ਰਿਕਟ ਦੀ ਹੈ, ਤੁਸੀਂ ਛੱਡੀ 10 ਸਾਲ ਪਹਿਲੇ, ਅੱਜ ਖੇਲੋ, ਇੰਡੋਰ ਖੇਲ ਲਓ, ਆਊਟਡੋਰ ਖੇਲ ਲਓ, ਲੇਕਿਨ ਕੁਛ ਨਾ ਕੁਛ ਐਕਟੀਵਿਟੀ ਆਪਣੀ ਲਾਈਫ। ਹਾਂਜੀ, ਇੱਕ ਤੁਸੀਂ ਇੰਪੋਰਟੈਂਟ ਗੱਲ ਕੀਤੀ ਕਿ ਸਾਈਕਲ ਨੂੰ ਸਟੇਟਸ ਦੇ ਨਾਲ ਮੈਚ ਕਰਕੇ। ਮੈਂ ਹੁਣ ਕਾਫੀ ਯੂਰਪ 'ਚ ਵੀ ਗਿਆ, ਐਮਸਟਰਡਮ, ਬੁਦਾਪੈਸਟ, ਜਰਮਨੀ, ਵਿਆਨਾ ਵਗੈਰਾ। ਤੁਸੀਂ ਕਿਸੇ ਵੀ ਯੂਰਪ country ਚਲੇ ਜਾਓ, ਉਹਨਾਂ ਦੇ ਜਿਹੜੇ ਕਿ ਹੈਡ ਆਫ the state ਵੀ ਹੈ, ਉਹ ਵੀ ਸਾਈਕਲ ਯੂਜ਼ ਕਰਦੇ। ਇਨਫੈਕਟ ਐਮਸਟਰਡਮ ਤੁਸੀਂ ਏਅਰਪੋਰਟ ਜਿੱਦੇ ਤੁਸੀਂ ਪੁੱਜੋਗੇ, ਤੁਹਾਨੂੰ ਕਮ ਸੇ ਕਮ ਵੀ ਹਜ਼ਾਰਾਂ ਦੇ ਹਿਸਾਬ ਨਾਲ ਸਾਈਕਲ ਮਿਲਦੇ ਔਰ ਯੂਨੀਵਰਸਿਟੀ ਦੇ ਪ੍ਰੋਫੈਸਰ ਤੋਂ ਲੈ ਕੇ ਉਹਨਾਂ ਦੇ ਡੀਨ ਤੋਂ ਲੈ ਕੇ ਸਾਰੇ ਹੀ ਸਾਈਕਲ ਯੂਜ਼ ਕਰਦੇ ਤੇ ਬੜਾ ਕਾਮਨ ਹੈ। ਇਹਦੇ ਨਾਲ ਸਟੇਟਸ ਦੇ ਨਾਲ ਕੁਝ ਨਹੀਂ ਹੈ। ਉਲਟਾ ਅਗਰ ਤੁਸੀਂ ਇਸ ਚੀਜ਼ ਨੂੰ ਆਪਣਾ ਲਾਈਫ ਸਟਾਈਲ ਬਣਾਓਗੇ, ਤੁਸੀਂ ਇੱਕ ਅੱਛਾ ਮੈਸੇਜ ਆਪਣੇ ਫੈਮਿਲੀ ਨੂੰ ਦੋਗੇ, ਬੱਚਿਆਂ ਨੂੰ ਵੀ, ਤੁਹਾਨੂੰ ਦੇਖ ਕੇ ਤੁਹਾਨੂੰ ਬੱਚੇ ਵੀ ਯੂਜ਼ ਕਰਨਗੇ, ਕਾਪੀ ਕਰਨਗੇ। ਇੱਕ ਅੱਛਾ ਔਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਗੀ ਅਗਰ ਤੁਸੀਂ ਇਹਦੇ ਰੋਲ ਮਾਡਲ ਯੂਜ਼ ਕਰੋਗੇ। ਤੇ ਬੇਸ਼ੱਕ ਤੁਸੀਂ ਕੋਈ ਵੀ ਐਕਸਰਸਾਈਜ਼ ਕਰੋ, ਕੁਝ ਵੀ ਹੈ, ਲੇਕਿਨ ਕਮ ਸੇ ਕਮ ਰੂਟੀਨ ਦੇ ਵਿੱਚ, ਕਿਉਂਕਿ ਫੁੱਲ ਬਾਡੀ ਐਕਸਰਸਾਈਜ਼ ਹੈ ਤੁਹਾਡੇ ਲਈ।
ਦੂਸਰਾ ਜਿਹੜਾ ਸਾਈਕਲ ਹੈ ਨਾ, environment ਲਈ ਬਹੁਤ ਇੰਪੋਰਟੈਂਟ ਹੈ ਔਰ environment ਨੂੰ ਸ਼ੁੱਧ ਵੀ ਰੱਖਦਾ ਹੈ। ਜਿਹੜੀ ਅੱਜ ਕੱਲ੍ਹ ਕਿਆ ਪਿਛਲੇ 8-10 ਸਾਲ ਤੋਂ ਬਹੁਤ ਜ਼ਿਆਦਾ ਇੱਕ ਕਾਰਪੋਰੇਟ ਵਰਲਡ ਚੱਲ ਰਿਹਾ ਹੈ ਕਿ ਕਿਸ ਤਰ੍ਹਾਂ ਗੋ ਗ੍ਰੀਨ, environment ਲਈ ਚੀਜ਼ਾਂ ਕਰੀਏ। I think ਅਗਰ ਆਪਾਂ ਪਿਛਲੇ ਆਪਣੀ ਜਨਰੇਸ਼ਨ ਨੂੰ ਦੇਖ ਲਓ, ਅੱਜ 10 ਤੋਂ 20 ਸਾਲ ਪਹਿਲਾਂ ਵੀ ਨੰਗਲ ਜਿਹੜਾ ਬੇਸਿਕਲੀ ਇਹ ਚੀਜ਼ਾਂ ਫੋਲੋ ਹੀ ਕਰ ਰਿਹਾ ਸੀ। ਆਪਾਂ ਉਲਟਾ ਉਸ ਡਾਇਰੈਕਸ਼ਨ ਜਾ ਰਹੇ ਹਾਂ ਕਿ ਆਪਾਂ ਨਹੀਂ ਫੋਲੋ ਕਰ ਰਹੇ ਅੱਜ ਕੱਲ੍ਹ। ਲੇਕਿਨ ਓਵਰਆਲ ਅਗਰ ਅਸੀਂ ਸਸਟੇਨੇਬਿਲਿਟੀ ਦੀ ਗੱਲ ਕਰੀਏ, ਅਗਰ environment ਦੀ ਗੱਲ ਕਰੀਏ, ਜਿਹੜਾ ਸਾਈਕਲਿੰਗ ਹੈ ਬਹੁਤ ਇੱਕ ਯੋਗਦਾਨ ਦਿੰਦਾ ਹੈ। ਇਹਦੇ ਨਾਲ ਤੁਹਾਡੀ ਹੈਲਥ ਹੀ ਨਹੀਂ, ਉਲਟਾ ਤੁਸੀਂ ਆਪਣੇ environment ਨੂੰ ਵੀ ਇੱਕ ਅੱਛੀ ਤਰ੍ਹਾਂ ਮੇਨਟੇਨ ਕਰ ਸਕਦੇ ਹੋ।
ਤੇ ਇਸ ਲਈ ਆਪਣੀ ਲਾਈਫ ਦੇ ਵਿੱਚ ਕਮ ਸੇ ਕਮ ਵੀ ਰੂਟੀਨ 'ਚ ਇਸ ਚੀਜ਼ ਨੂੰ ਰੱਖੋ।
ਰੋਹਿਤ ਜੀ, ਮੇਰਾ ਲਾਸਟ ਸਵਾਲ ਹੈ ਜਿਹੜਾ ਕਿ ਹਰ ਕੋਈ ਜਾਣਨਾ ਚਾਹੇਗਾ ਕਿ ਤੁਸੀਂ Nangal By cycle ਟਰਸਟ ਬਣਾ ਲਿਆ। NGO ਦੇ ਪਿੱਛੇ ਬਹੁਤੇ ਲੋਕਾਂ ਦਾ ਮਕਸਦ ਕੁਝ ਹੋਰ ਹੁੰਦਾ, ਪੈਸਾ ਕਮਾਉਣਾ। ਸਾਡੇ ਦਰਸ਼ਕ ਇਹ ਵੀ ਜਾਣਨਾ ਚਾਹਣਗੇ ਕਿ ਤੁਹਾਡਾ ਟਰਸਟ ਬਣਾਉਣ ਪਿੱਛੇ ਕੀ ਇੰਟਰਸਟ ਹੈ?
ਬਹੁਤ ਹੀ ਇੰਟਰਸਟਿੰਗ ਕੁਐਸਚਨ ਹੈ ਤੁਹਾਡਾ ਔਰ ਮੈਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਵਾਂਗਾ। ਇੱਕ ਤਾਂ ਇਹ ਕਿ ਅਸੀਂ ਸ਼ੁਰੂ ਕੀਤਾ ਸੀਗਾ last year some time in January 2024। ਪਹਿਲਾਂ ਅਸੀਂ ਡਿਸਾਈਡ ਕੀਤਾ ਕਿ ਇਸ ਚੀਜ਼ ਦਾ ਨਾਮ ਕਿਆ ਰੱਖੀਏ, ਉਸ ਚੀਜ਼ ਦੀ ਵੈਲਿਊ ਸਿਸਟਮ ਕਿਆ ਰਹੇਗਾ ਔਰ ਜੁਲਾਈ 'ਚ ਜਾ ਕੇ ਅਸੀਂ ਇਸ ਚੀਜ਼ ਨੂੰ ਪੂਰਾ ਫਾਰਮ ਕੀਤਾ 10 ਅਗਸਤ ਨੂੰ, ਮੋਸਟ ਲਾਈਕਲੀ ਜੋ ਮੇਰੀ ਟੈਂਟੇਟਿਵ ਡੇਟ ਸੀਗੀ ਇਸ ਵੈਬਸਾਈਟ ਨੂੰ ਲਾਂਚ ਕਰਨ ਦੀ। ਉਹ ਤੋਂ ਬਾਅਦ ਆਪਾਂ ਇਹ ਕਾਲਜ 'ਚ ਆ ਕੇ ਮਿਲੇ, ਕਾਲਜ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ, NFL GM ਸਾਹਿਬ ਨਾਲ ਗੱਲ ਕੀਤੀ, BBMB ਨਾਲ ਗੱਲ ਕੀਤੀ, ਤਾਂ ਕਿ ਆਪਾਂ ਦੱਸੀਏ ਕਿ ਆਪਾਂ ਕੀ ਕਰਨਾ ਕੀ ਚਾਹੁੰਦੇ, ਕਿ ਐਂਡ ਆਫ ਦਾ ਡੇ ਜਿਹੜਾ ਮੋਸਟ ਇੰਪੋਰਟੈਂਟ ਹੈ, ਸਾਡਾ ਮੋਟੋ ਦੱਸਣਾ ਕਿ is by the community, for the community। ਔਰ ਅਸੀਂ ਚਾਹੁੰਦੇ ਵੀ ਨਹੀਂ ਕਿ ਇਹਦੇ ਵਿੱਚ ਕੋਈ ਵੀ ਹਾਈਲਾਈਟ ਹੋਵੇ, ਕਿਉਂਕਿ ਇਹ ਸਾਡਾ ਤੁਹਾਡਾ ਸਾਰਿਆਂ ਦਾ ਸਾਂਝਾ ਹੈ ਮਿਸ਼ਨ ਕਰਨ ਲਈ। ਇਹ ਬਹੁਤ ਹੀ ਬੇਸਿਕ ਚੀਜ਼ ਹੈ ਇਹਦੇ ਵਿੱਚ ਆਪਾਂ ਕਰ ਰਹੇ ਸੀਗੇ। ਫਿਰ ਇਸ ਸਾਲ ਸੀਗਾ ਕਿ ਆਪਾਂ ਉਸ ਚੀਜ਼ ਨੂੰ ਜਦੋਂ ਸਾਰਾ ਕੁਝ ਸੈਟਲ ਹੋ ਗਿਆ, ਵੈਬਸਾਈਟ ਬਣ ਗਈ, ਉਹਦਾ ਕਨਸੈਪਟ ਕਲੀਅਰ ਹੋ ਗਿਆ, ਲੋਕਾਂ ਦਾ ਰਿਸਪੌਂਸ ਅੱਛਾ ਆ ਗਿਆ, ਅਸੀਂ ਗਰਾਊਂਡ ਰਿਐਲਿਟੀ ਚੈੱਕ ਕਰ ਰਹੇ ਸੀਗੇ, ਜਦੋਂ ਸਾਰਾ ਕਲੀਅਰ ਹੋ ਗਿਆ, ਫਿਰ ਆਪਾਂ ਉਸ ਚੀਜ਼ ਨੂੰ ਸੋਚਿਆ ਕਿ ਵਾਕ ਦਾ ਟਾਕ ਕਰੀਏ, ਕਿ ਆਪਾਂ ਕੁਝ ਇਵੈਂਟ ਲੈ ਕੇ ਆਈਏ, ਇਵੈਂਟ ਕਰੀਏ। ਸੋ ਸਭ ਤੋਂ ਪਹਿਲਾਂ ਆਪਾਂ ਮਾਰਚ ਕੀਤਾ ਬਲੱਡ ਡੋਨੇਸ਼ਨ ਦਾ ਕੈਂਪ। ਸਰਪ੍ਰਾਈਜ਼ਿੰਗਲੀ ਮੇਰਾ ਸੀਗਾ ਐਕਸਪੈਕਟਡ ਕਿ ਹਾਰਡਲੀ 50-60 ਬੰਦੇ ਆਉਣਗੇ, ਲੇਕਿਨ 100 ਪਲੱਸ ਸੀਗਾ। ਸਾਨੂੰ PGI ਦੀ ਟੀਮ ਨਾਲ ਕੋਆਰਡੀਨੇਟ ਕਰਕੇ ਆਪਾਂ ਉਸ ਇਵੈਂਟ ਨੂੰ ਕੀਤਾ ਔਰ ਸਾਡੇ ਇਲਾਕੇ ਦੇ ਲੋਕ ਬਹੁਤ ਜਨਰਸ ਹੈ ਇਸ ਮਾਮਲੇ ਨਾਲ ਕਿ ਜਿਨ੍ਹਾਂ ਨੇ ਵੈਨਿਊ ਵੀ ਦਿੱਤਾ, ਉਹਨਾਂ ਨੇ ਵੀ without free of cost ਕੀਤਾ ਕਿ ਠੀਕ ਹੈ, ਤੁਸੀਂ ਅੱਛੇ ਕੰਮ ਲਈ ਕਰ ਰਹੇ ਹੋ, ਕਿਉਂਕਿ it's by the community, for the community motto ਲੈ ਕੇ ਚੱਲ ਰਹੇ ਆਪਾਂ। ਬਾਕੀ ਜਿਹੜਾ ਅਸੀਂ ਅਰੇਂਜ ਕੀਤਾ ਸਾਰਿਆਂ ਲਈ ਔਰ ਬਹੁਤ ਹੀ ਸਕਸੈਸਫੁਲ ਰਿਹਾ। ਔਰ ਮੇਨ ਸੀਗਾ ਕਿ ਆਪਾਂ ਪੋਸਟ ਐਂਡ ਪ੍ਰੀ ਇਵੈਂਟ ਉਸ ਬਾਰੇ ਪਤਾ ਵੀ ਕਰੀਏ ਕਿ ਕਿਸ ਤਰ੍ਹਾਂ ਦੀ ਲੋਕਾਂ ਦੀ ਫੀਡਬੈਕ ਆਉਂਦੀ ਹੈ, PGI ਤੋਂ ਵੀ ਔਰ ਲੋਕਲ ਡੋਨਰ ਤੋਂ ਵੀ ਔਰ ਜਿਹੜੇ ਪਾਰਟੀਸਪੇਟ ਵੀ ਸੀਗੇ। ਜੂਨ ਦੇ ਵਿੱਚ ਆਪਾਂ ਡਿਸਾਈਡ ਕੀਤਾ ਕਿ ਇੱਕ ਵਰਲਡ ਇੰਟਰਨੈਸ਼ਨਲ ਡੇ ਵੀ ਹੁੰਦਾ ਸਾਈਕਲਿੰਗ ਲਈ, ਸੇਮ ਟਾਈਮ ਜਿਹੜੀ ਸਰਕਾਰ ਦੀ ਚੱਲ ਰਹੀ ਹੈ ਇਹ ਨਸ਼ਿਆਂ ਵਿਰੁੱਧ ਵਾਲੀ ਮੁਹਿੰਮ ਲਈ, ਉਹ ਵੀ ਸੀਗਾ। ਔਰ ਲਾਸਟ 8 ਜੂਨ ਨੂੰ ਨਾ ਇੱਕ ਵਰਲਡ ਸਾਈਕਲਿੰਗ ਡੇ ਵੀ ਹੁੰਦਾ ਗਲੋਬਲੀ। ਫਿਰ ਆਪਾਂ ਡਿਸਾਈਡ ਕੀਤਾ ਕਿ ਅਸੀਂ ਉਸ ਚੀਜ਼ ਨੂੰ ਵੀ ਸੈਲੀਬ੍ਰੇਟ ਕਰਾਂਗੇ, ਕਿਉਂਕਿ ਸਾਡਾ ਟਾਰਗੇਟ ਜਿਹੜਾ ਹੈ ਸਾਈਕਲਿਸਟ ਲਈ ਵੀ ਸੀਗਾ ਮੇਨ ਉਸ ਇਵੈਂਟ ਲਈ। ਸੇਮ ਟਾਈਮ ਅਸੀਂ SSP office district Ropar, ਉਹਨਾਂ ਨਾਲ ਟਾਈ ਅਪ ਕੀਤਾ ਕਿ ਕਿਉਂਕਿ ਉਹ ਇੱਕ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਗਵਰਨਮੈਂਟ ਦੀ ਬਹੁਤ ਹੀ ਅੱਛੀ ਐਂਟੀ ਡਰੱਗਸ ਲਈ, ਉਹਨਾਂ ਨਾਲ ਟਾਈ ਅਪ ਕੀਤਾ। ਉਹ ਤੋਂ ਬਾਅਦ ਅਸੀਂ Very kind of BBMB Chief Engineer Mr. CP Singh ਕਿ ਆਪਾਂ ਸਤਲੁਜ ਸਦਨ ਤੋਂ ਐਕਸੈਸ ਕਰੀਏ ਉਸ ਚੀਜ਼ ਦਾ। ਔਰ then we also approach Central Government, Sports Authority of India, Fit India ਲਈ, ਜਿਹੜਾ ਕਿ ਨੰਗਲ ਦੇ ਵਿੱਚ ਫਸਟ ਇਵੈਂਟ ਸੀਗਾ ਫਿਟ ਇੰਡੀਆ ਵੱਲੋਂ। ਔਰ ਵੀ ਆਰ ਬਲੈਸਡ ਕਿ ਸਾਰਿਆਂ ਨੇ ਉਸ ਚੀਜ਼ ਨੂੰ ਬਹੁਤ ਹੀ ਮੋਟੀਵੇਟ ਕੀਤਾ ਕਿ ਹਾਂ, ਤੁਸੀਂ ਕਰੋ, ਬਹੁਤ ਅੱਛਾ ਆਈਡੀਆ ਹੈ। ਔਰ ਉਸ ਚੀਜ਼ ਨੂੰ ਆਪਾਂ ਸਕਸੈਸਫੁਲੀ 8 ਜੂਨ ਨੂੰ ਨੰਗਲ ਦੇ ਵਿੱਚ ਕੀਤਾ। ਜਦੋਂ ਇਵੈਂਟ ਸਕਸੈਸਫੁਲ ਹੋਇਆ, ਸਾਡਾ ਵੀ ਆਈਡੀਆ ਸੀਗਾ, ਹਮੇਸ਼ਾ ਅਸੀਂ ਜਿਹੜੀ ਸਾਡੀ ਐਕਸਪੈਕਟੇਸ਼ਨ ਅਸੀਂ ਬੜੀ ਲੋ ਲੈ ਕੇ ਚੱਲਦੇ ਕਿ ਮੈਕਸਿਮਮ 100 ਤੇ ਬੰਦਾ ਹੋਏਗਾ ਮੈਕਸਿਮਮ, ਲੇਕਿਨ 300 ਪਲੱਸ ਪਾਰਟਿਸਿਪੇਸ਼ਨ ਸੀਗੀ। ਸਭ ਤੋਂ ਜ਼ਿਆਦਾ ਜਿਹੜਾ ਸਾਨੂੰ ਸਾਰਿਆਂ ਨੇ ਮੋਟੀਵੇਟ ਕੀਤਾ, ਉਹਦੇ ਵਿੱਚ 5-7 ਸਾਲ ਤੋਂ ਲੈ ਕੇ ਆਲਮੋਸਟ 70 ਪਲੱਸ ਈਅਰ ਵਾਲੇ ਸੀਗੇ, ਜਿਨ੍ਹਾਂ ਨੇ ਇੰਜੋਏ ਕੀਤਾ। ਸਾਡਾ ਇੱਕ you know ਇੱਕ ਮੇਨ ਥੀਮ ਹੈ ਕਿ ਹਰ ਚੀਜ਼ ਐਥੀਕਲੀ, ਡਿਸਿਪਲਿਨ ਔਰ pre event and post event ਆਪਾਂ ਫਾਲੋ ਅਪ ਕਰਦੇ ਜੀ ਸਾਰਿਆਂ ਨੂੰ ਪੁੱਛ ਕੇ ਕਿ ਉਹਨਾਂ ਨੂੰ, ਕਿਉਂਕਿ ਕੋਈ ਵੀ ਚੀਜ਼ ਅਸੀਂ ਫਾਰਮੈਲਿਟੀ ਲਈ ਨਹੀਂ ਕਰਨੀ। ਕੁਝ ਵੀ ਕਰਨਾ, ਉਹ ਇੱਕ ਉਹਦਾ ਇੰਪੈਕਟ ਹੋਣਾ ਚਾਹੀਦਾ। ਕੁਝ ਵੀ ਕਰਨਾ, ਉਸ ਚੀਜ਼ ਦਾ ਇੱਕ ਵੈਲਿਊ ਹੋਣੀ ਚਾਹੀਦੀ ਜਿਹੜਾ ਕਿ ਲੋਕਲ ਸਾਰਿਆਂ ਨੂੰ ਫੀਲ ਹੋਵੇ, ਕਿਉਂਕਿ ਉਹਨਾਂ ਦਾ ਇਵੈਂਟ ਹੈ, ਉਹਨਾਂ ਨੇ ਡਿਸਾਈਡ ਕੀਤਾ ਹੋਇਆ ਔਰ ਅਸੀਂ ਉਸ ਚੀਜ਼ ਨੂੰ ਇਸ ਤਰ੍ਹਾਂ ਰਨ ਕਰੀਏ ਕਿ ਜਿਹੜਾ ਕਿ ਇੱਕ ਸਾਰੇ ਅੱਛਾ ਵੀ ਫੀਲ ਕਰਨ। ਫਿਰ ਆਪਾਂ ਜੇ ਸਾਰਿਆਂ ਦੀ ਫੀਡਬੈਕ ਵੀ ਲਈ ਬਾਅਦ 'ਚੋਂ, ਔਰ ਸਰਪ੍ਰਾਈਜ਼ਿੰਗਲੀ ਬਹੁਤ ਹੀ ਸਾਰਿਆਂ ਦੀ ਪੋਜ਼ਿਟਿਵ ਫੀਡਬੈਕ ਸੀਗੀ ਔਰ ਇਨਕਰੇਜਮੈਂਟ ਉਹਨਾਂ ਦੀ ਇਹ ਸੀਗੀ ਕਿ ਆਪਾਂ ਨੈਕਸਟ ਇਵੈਂਟ ਕਦੋਂ ਕਰ ਰਹੇ ਹਾਂ। ਅੱਜ ਦੇਖੀ ਵੀ ਮੈਨੂੰ ਫਾਲੋ ਅਪ ਮੈਸੇਜ ਵੀ ਆਉਂਦੇ, ਕਾਲ ਵੀ ਆਉਂਦੀ ਕਿ ਆਪਾਂ ਨੈਕਸਟ ਇਵੈਂਟ ਕਿਹੜਾ ਕਰਾਂਗੇ ਔਰ ਕਦੋਂ ਕਰਾਂਗੇ ਉਸ ਚੀਜ਼ ਲਈ। ਹੁਣ because ਅਸੀਂ ਆਲਰੇਡੀ ਪਿਛਲੇ ਸਾਲ ਤੋਂ ਆਪਣੇ ਕਪੈਸਿਟੀ ਤੇ ਕਰ ਰਹੇ ਸੀਗੇ ਸਾਰਾ ਚੀਜ਼ਾਂ ਕਰਨ ਲਈ, ਔਰ ਜਿਹੜੀ ਸਾਡੀ ਫੀਡਬੈਕ ਸੀਗੀ, ਚਾਹੇ ਉਹ PGI ਤੋਂ ਵੀ ਜਦੋਂ ਆਪਾਂ ਬਲੱਡ ਡੋਨੇਸ਼ਨ ਕੈਂਪ ਕੀਤਾ ਔਰ ਉਹ ਤੋਂ ਬਾਅਦ ਜਿਹੜਾ ਸਾਈਕਲਿੰਗ ਵਾਲਾ ਵੀ ਇਵੈਂਟ ਕੀਤਾ, ਸਾਰਿਆਂ ਦੀ ਫੀਡਬੈਕ ਇਹ ਸੀਗੀ ਕਿ ਇਸ ਚੀਜ਼ ਨੂੰ ਤੁਸੀਂ ਫਾਰਮਲ ਵੇ ਨਾਲ ਇਹਨੂੰ ਰਜਿਸਟਰ ਕਰੋ as a NGO, as a trust। ਉਸ ਨਾਲ ਕੀ ਹੋਏਗਾ, ਤੁਸੀਂ ਇੱਕ ਨੈਕਸਟ ਲੈਵਲ ਤੇ ਜਾਓਗੇ ਕਿ ਤੁਹਾਨੂੰ ਜਿਹੜਾ ਕਿ you know recognise ਕੀਤਾ ਜਾਏਗਾ ਓਵਰਆਲ ਨੰਗਲ ਨੂੰ ਵੀ, ਐਜ਼ ਏਰੀਆ ਨੂੰ ਵੀ, ਪਲੱਸ ਸਾਡਾ ਜਿਹੜਾ ਨੈਕਸਟ ਮਿਸ਼ਨਸ ਹੈ ਉਹਨਾਂ ਚੀਜ਼ਾਂ ਲਈ ਕਰਨ ਲਈ, ਕਿਉਂਕਿ ਸਾਡੇ ਜਿਹੜੇ ਸੁਪਨੇ ਬਹੁਤ ਬੜੇ ਆ। ਨੈਕਸਟ ਈਅਰ ਆਪਾਂ, I don't want to disclose and over promise, but ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਰਾਥਨ ਹੋਏ ਇੱਥੇ ਔਰ ਇਸ ਤਰ੍ਹਾਂ ਦਾ ਕੁਝ ਐਡੀਸ਼ਨ ਸ਼ੁਰੂ ਹੋਏ ਜਿਹੜਾ ਕਿ ਹਰ ਸਾਲ ਹੋਏ। ਸਾਡਾ ਜਿਹੜਾ ਵਿਜ਼ਨ ਹੈ, 1 ਸਾਲ, 2 ਸਾਲ, 3-4 ਸਾਲ, 5 ਸਾਲ, long term vision point of view ਨਾਲ ਆਪਾਂ ਲੈ ਕੇ ਚੱਲ ਰਹੇ ਹਾਂ। ਅਲਟੀਮੇਟਲੀ ਜਿਹੜਾ ਨੇਮ ਰੱਖਿਆ ਅਸੀਂ Nangal By cycle, Nangal ਨੂੰ ਐਜ਼ ਅ ਟੂਰਿਸਟਿਕ ਡੈਸਟੀਨੇਸ਼ਨ ਵੀ ਬਣਾਉਣ ਸਾਡਾ ਕੋਸ਼ਿਸ਼ ਹੈ, ਤਾਂ ਕਿ ਜਿਹੜਾ ਲੋਕਲ ਜਿੰਨੇ ਵੀ you know ਇੱਥੇ ਹੈ, ਉਹਨਾਂ ਲਈ ਟੂਰਿਸਟ ਦਾ ਬੈਨੀਫਿਟ ਮਿਲੇ, ਲੋਕ ਇੱਥੇ ਆਉਣ, ਇੱਥੇ ਦੀ ਇੰਜੋਏ ਕਰਨ, you know hospitality we, plus overall ਜੋ ਸਾਡਾ ਐਕਸਪੀਰੀਅੰਸ ਹੈ ਉਹਨਾਂ ਸਾਨੂੰ ਵੈਸੇ ਵੀ ਇੱਕ ਅੱਛਾ ਇੱਕ ਸਾਰੀ ਲੋਕਲ ਕਮਿਊਨਿਟੀ ਨੂੰ ਵੀ ਬੈਨੀਫਿਟ ਹੋਏਗਾ ਔਰ ਆਉਣ ਵਾਲੇ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਕਿਉਂਕਿ ਇਹ ਜਗ੍ਹਾ ਇੰਨੀ ਬਲੈਸਡ ਹੈ। ਜਿੰਨੇ ਵੀ ਕਾਰਪੋਰੇਟ ਹਾਊਸਸ ਹੈ, ਬੜੇ ਹਾਊਸਸ ਜਿਹੜੇ ਕਿ ਚਾਹੇ ਉਹ ਸਮਾਲ ਸਿਟੀ ਦਿੱਲੀ ਤੋਂ ਲੈ ਕੇ, ਬੰਬੇ ਤੋਂ ਲੈ ਕੇ ਮੈਟਰੋ ਸਿਟੀਜ਼ ਹੈ, ਕੋਵਿਡ ਤੋਂ ਬਾਅਦ ਇੰਪੈਕਟ ਕੀ ਹੋਇਆ ਕਿ ਉਹ ਸਾਰੇ ਨਾ ਛੋਟੇ ਛੋਟੇ ਟਾਊਨ ਦੀ ਤਰਫ ਆਉਂਦੇ, ਜਿੱਥੇ ਉਹਨਾਂ ਨੂੰ ਗ੍ਰੀਨਰੀ ਦੇਖਣ ਨੂੰ ਮਿਲੇ, ਜਿੱਥੇ ਉਹਨਾਂ ਨੂੰ ਰਿਵਰ ਦੇਖਣ ਨੂੰ ਮਿਲੇ, ਮਾਊਂਟੇਨ। ਔਰ ਸਾਡਾ ਜਿਹੜਾ ਏਰੀਆ ਇੰਨਾ ਬਲੈਸਡ ਹੈ ਕਿ ਇਸ ਜਗ੍ਹਾ ਨੂੰ ਅਗਰ ਪ੍ਰੋਪਰਲੀ ਪ੍ਰਮੋਟ ਕੀਤਾ ਜਾਵੇ ਥਰੂ ਸਪੋਰਟਸ ਐਕਟੀਵਿਟੀਜ਼ ਲਈ ਵੀ, you know ਚਾਹੇ ਉਹ ਰਨਿੰਗ ਹੈ ਜਾਂ ਵਾਕਿੰਗ ਹੈ ਜਾਂ ਫਿਰ ਸਾਈਕਲਿੰਗ ਹੈ, ਉਹਦਾ ਸਾਨੂੰ ਬਹੁਤ ਬੈਨੀਫਿਟ ਮਿਲੇਗਾ ਐਜ਼ ਏ Not only to promote Nangal, in general also. ਤੇ ਇਹ ਵੀ ਸਾਡਾ ਇੱਕ ਥੀਮ ਹੈ ਕਿ ਹਾਂ, ਇਹ ਓਵਰਨਾਈਟ ਨਹੀਂ ਹੋਏਗਾ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਕਿ ਸਾਡੇ ਲੌਂਗ ਟਰਮ ਵਿਜ਼ਨ ਹੈ 3-4 ਸਾਲ, 5 ਸਾਲ ਵਾਲੇ ਵੀ, ਉਹਦੇ ਵਿੱਚ ਸਾਨੂੰ ਇਹ ਕਮ ਸੇ ਕਮ ਵੀ 3-4 ਸਾਲ ਲੱਗ ਸਕਦੇ ਨੇ। ਇਸ ਚੀਜ਼ ਨੂੰ ਕਰਨ ਲਈ ਜਦੋਂ ਆਪਾਂ ਦੋ ਮੇਜਰ ਇਵੈਂਟ ਕੀਤੇ, ਜਿਹਦਾ ਕਿ ਬਹੁਤ ਹੀ ਅੱਛਾ ਰਿਸਪੌਂਸ ਸੀਗਾ, ਸਾਰਿਆਂ ਦੀ ਫੀਡਬੈਕ ਇਹ ਸੀਗੀ ਕਿ ਇਹਨੂੰ ਸਟਰਕਚਰ ਵੇ ਨਾਲ ਕਰੀਏ ਹੁਣ ਆਪਾਂ, ਕਿਉਂਕਿ ਸਟੈਂਡ ਅਲੋਨ ਇੱਕ ਲੈਵਲ ਤੱਕ ਜਾ ਸਕਦੇ ਹਾਂ ਆਪਾਂ, ਉਹ ਤੋਂ ਬਾਅਦ ਜਾਣ ਲਈ ਤੁਹਾਨੂੰ ਇੱਕ ਸਟਰਕਚਰ ਟਰਸਟ ਹੋਣੀ ਚਾਹੀਦੀ ਜਿਹੜਾ ਕਿ ਰਜਿਸਟਰਡ ਹੋਵੇ, ਕਿਉਂਕਿ ਜਦੋਂ ਵੀ ਆਪਾਂ ਇਵੈਂਟ ਕੀਤਾ, ਉਹ ਸਾਰੀ ਇਨਫੋਰਮੇਸ਼ਨ ਮੰਗਦੇ ਸੀਗੇ ਕਿ ਠੀਕ ਹੈ, ਤੁਹਾਡਾ Nangal By cycle ਕਿਆ ਹੈ, ਰਜਿਸਟਰਡ ਹੈ? ਆਪਾਂ ਨਹੀਂ ਸੀਗੇ। ਇਹ ਸਾਡਾ ਸੀਗਾ ਮੋਟਿਵ ਕਿ ਜਦੋਂ ਇੱਕ ਲੈਵਲ ਮੁਕਾਮ ਤੇ ਪੁੱਜ ਕੇ ਉਸ ਚੀਜ਼ ਨੂੰ ਰਜਿਸਟਰ ਕਰਨਾ ਪਏਗਾ। ਥੋੜਾ ਕੁਐਸਚਨ ਸੀਗਾ ਕਿ ਕਿਉਂ ਲੋਕ ਟਰਸਟ ਕਰਨਗੇ, ਕਦੇ ਕਦੇ ਇਸ ਚੀਜ਼ ਨੂੰ ਗਲਤ ਵੀ ਯੂਜ਼ ਕੀਤਾ ਜਾਂਦਾ। ਉਹ ਦਾ ਟਾਈਮ will ਟੈਲ, ਸਾਡਾ ਐਕਸਪੀਰੀਅੰਸ ਜੋ ਹੋਏਗਾ, ਲੋਕਾਂ ਦੀ ਜੋ ਫੀਡਬੈਕ ਹੋਏਗੀ, ਉਸ ਹਿਸਾਬ ਨਾਲ ਚੱਲੇਗਾ। ਇਸ ਲਈ ਮੈਂ ਇਸ ਚੀਜ਼ ਨੂੰ ਲਿੰਕ ਨਹੀਂ ਕਰਨਾ ਚਾਹੁੰਦਾ ਇੱਕ ਬੰਦੇ ਦੇ ਨਾਲ, ਇਹ ਤੁਹਾਡਾ ਸਾਰਿਆਂ ਦਾ ਹੈ। ਔਰ ਦੂਸਰਾ, ਇਹਨਾਂ ਚੀਜ਼ਾਂ ਨੂੰ ਰੱਖਦੇ ਹੋਏ, ਕਿਉਂਕਿ ਮੈਂ ਖੁਦ ਇੱਕ ਗਰੁੱਪ CFO position ਤੋਂ ਆਉਂਦਾ, ਸਾਡਾ ਇੱਕ ਪਤਾ ਕਿ ਇੱਕ ਪਾਲਿਸੀ ਪ੍ਰੋਸੀਜਰ ਵਗੈਰਾ ਕਿਆ ਹੁੰਦੇ। ਮੈਂ ਤੁਹਾਨੂੰ ਦੋ ਚਾਰ ਐਗਜ਼ਾਮਪਲ ਦੇ ਸਕਦਾ ਕਿ ਜਦੋਂ ਸਾਡੀ ਵੈਬਸਾਈਟ ਤੇ ਤੁਸੀਂ ਜਾਓਗੇ, anything and everything is legalized. ਜਿਹੜੀ ਟੀਮ ਵੀ ਆਪਾਂ ਪਿਕ ਕੀਤੀ ਹੈ, ਉਹਦੇ ਵਿੱਚ ਵੀ ਇਸ ਤਰ੍ਹਾਂ ਹੈ ਕਿ ਇੱਕ ਜਿਹੜਾ ਬੰਦਾ ਯੰਗਸਟਰ ਹੈ ਤਰੁਣ, you know, is a great young guy, lawyer ਹੈ, ਉਹ ਪੂਰਾ ਚੀਜ਼ਾਂ ਦੇਖਦਾ ਕਿ ਮੇਕ ਸ਼ੋਰ ਕਿ ਹਰ ਚੀਜ਼ ਵਿਦਇਨ ਦਾ ਲਾਅ ਹੋਵੇ, ਕੋਈ ਵੀ ਚੀਜ਼ ਰੈਗੂਲੇਸ਼ਨ ਦੇ ਨਾਲ ਹੀ ਹੋਵੇ। ਐਜ਼ ਸਿੰਪਲ ਐਜ਼ that ਕਿ ਜਿਹੜਾ Song ਪਲੇ ਹੋ ਰਿਹਾ ਸਾਡੀ ਵੈਬਸਾਈਟ ਤੇ ਸਰਤਾਜ ਜੀ ਦਾ, ਉਹ ਵੀ ਉਹਨਾਂ ਦੀ ਬਾਈ ਈਮੇਲ ਅਪਰੂਵਲ ਤੋਂ ਹੈ, ਐਜ਼ ਸਿੰਪਲ ਐਜ਼ that, ਠੀਕ ਹੈ। ਤੇ ਬੇਸਿਕਲੀ ਆਪਾਂ ਫੋਲੋ ਕਰਦੇ law of the land, rule regulation. ਰਹੀ ਗੱਲ ਜਿਹੜੀ ਫਾਈਨੈਂਸ਼ੀਅਲ ਮੈਟਰ ਲਈ ਵੀ ਹੈ, ਅਜੇ ਤਾਂ ਚਲੋ ਰਜਿਸਟਰ ਕੀਤਾ ਹੈ, ਅਜੇ ਤਾਂ ਹਫਤਾ ਹੀ ਹੋਇਆ ਉਸ ਚੀਜ਼ ਨੂੰ ਕੀਤੇ ਹੋਏ, ਲੇਕਿਨ ਇਸ ਚੀਜ਼ ਨੂੰ ਇੱਕ qualified third party CA firm ਦੇਖੇਗੀ ਸਾਰਾ ਕੰਮ, ਅਕਾਊਂਟਿੰਗ ਵੀ, ਕਿਸੇ ਨੂੰ ਕੁਝ ਵੀ ਕੁਝ ਦੇਖਣਾ ਹੋਏਗਾ, you know, ਔਰ ਇਨ ਫਿਊਚਰ ਵੀ ਉਹ ਸਾਰਾ ਹੀ ਥਰਡ ਪਾਰਟੀ ਹੀ ਇੰਡੀਪੈਂਡੈਂਟਲੀ ਦੇਖੇਗੀ। ਉਸ ਚੀਜ਼ ਲਈ ਕੋਈ ਵੀ ਬੰਦਾ ਉਸ ਚੀਜ਼ ਨੂੰ ਦੇਖਣਾ ਚਾਹੁੰਦਾ ਤਾਂ ਕਦੇ ਵੀ ਐਕਸੈਸ ਕਰ ਸਕਦਾ ਹੈ। ਮੇਨਲੀ ਆਈਡੀਆ ਇਹੀ ਹੈ ਕਿ ਆਪਾਂ ਕਿਸ ਤਰ੍ਹਾਂ ਹਰ ਇੱਕ ਇਵੈਂਟ ਇਸ ਤਰ੍ਹਾਂ ਲੈਵਲ ਲੈ ਕੇ ਜਾਈਏ ਕਿ ਨੰਗਲ ਨੂੰ ਆਪਾਂ, you know, better than Bombay, better than, you know, other metro city, ਜਿੰਨੇ ਵੀ ਦਿੱਲੀ ਵਗੈਰਾ ਜਿੰਨੇ ਬੜੇ ਇਵੈਂਟ ਹੁੰਦੇ ਸਪੋਰਟਸ ਰਿਲੇਟਡ ਜਾਂ ਕੋਈ ਐਕਟੀਵਿਟੀ, ਜਾਂ ਉਸ ਲੈਵਲ ਦਾ ਹੋਵੇ ਜਾਂ ਉਸ ਲੈਵਲ ਤੋਂ ਉੱਪਰ ਹੋਵੇ। ਆਮ ਸ਼ੋਰ ਕਿ ਜਿਨ੍ਹਾਂ ਨੇ ਵੀ ਐਕਸਪੀਰੀਅੰਸ ਕੀਤਾ ਹੈ ਪਿਛਲੇ ਦੋ ਇਵੈਂਟ, ਉਹਨਾਂ ਨੇ ਵਿਟਨੈਸ ਕੀਤਾ ਕਿ ਅਸੀਂ ਕੁਆਲਿਟੀ ਦੇ ਨਾਲ ਹਮੇਸ਼ਾ ਹੀ ਨਹੀਂ ਕਦੇ ਵੀ ਉਹ ਕਰੀਦਾ compromise. We try to step ahead ਕਿ ਅਸੀਂ ਇੱਕ ਅੱਛਾ ਇਵੈਂਟ ਕਰੀਏ। ਔਰ ਇਹ ਸਿਰਫ ਇੱਕ ਬੜੀ ਇੰਪੋਰਟੈਂਟ ਰਿਕੁਐਸਟ ਹੈ ਤੁਹਾਡੇ ਜ਼ਰੀਏ ਕਿ ਇਹ ਨੰਗਲ ਵਾਸੀਆਂ ਲਈ ਹੈ, ਨੰਗਲ ਦੇ ਆਸ-ਪਾਸ ਪਿੰਡਾਂ ਲਈ ਹੈ। ਇਹ ਸਾਡਾ ਇੱਕ ਆਪਣਾ ਚੈਨਲ ਹੈ। ਇਹ, you know, ਉਸ ਚੀਜ਼ ਨੂੰ ਪੂਰਾ ਯੂਟਿਲਾਈਜ਼ ਕਰੋ। ਕੋਈ ਵੀ ਉਸ ਚੀਜ਼ ਦੀ ਫੀਡਬੈਕ ਹੈ, ਉਸ ਚੀਜ਼ ਨੂੰ ਅਪਗ੍ਰੇਡ ਕੀਤਾ ਜਾ ਸਕਦਾ ਹੈ। You know, as I said ਕਿ ਇਹ ਸਿਰਫ ਸਾਈਕਲਿੰਗ ਨਾਲ ਲਿੰਕ ਨਾ ਕਰੋ ਇਹਨੂੰ, ਸਪੋਰਟਸ ਦੇ ਨਾਲ। ਤੁਸੀਂ ਆਪਣਾ ਦੱਸੋ, ਤੁਹਾਨੂੰ ਕਿਹੜਾ ਸਪੋਰਟਸ ਅੱਛਾ ਲੱਗਦਾ, ਕਿਹੜੀ ਐਕਟੀਵਿਟੀ ਆਪਾਂ ਹੋਰ ਲੈ ਕੇ ਆਈਏ, ਕਿ ਉਹ ਫਿਟ ਇੰਡੀਆ ਨਾਲ ਵੀ ਟਾਈ ਅਪ ਕੀਤਾ, ਸਪੋਰਟਸ ਅਥਾਰਟੀ ਆਫ ਇੰਡੀਆ ਨਾਲ ਵੀ ਕੀਤਾ, ਠੀਕ ਹੈ, ਤੇ ਸਾਰਿਆਂ ਦੇ ਨਾਲ ਉਹਨਾਂ ਦਾ ਇੱਕ ਅੱਛਾ ਰਿਸਪੌਂਸ ਹੈ, ਲੇਕਿਨ we should ask the right question, ਠੀਕ ਹੈ। ਉਹਦੇ ਲਈ ਆਪਾਂ ਇਹ ਹੈ ਕਿ ਅਸੀਂ ਕਿਸ ਤਰ੍ਹਾਂ ਪਲੈਨਿੰਗ ਕਰਕੇ ਲੈ ਕੇ ਜਾ ਸਕਦੇ ਸਟੈਪ ਬਾਏ ਸਟੈਪ। ਔਰ ਨੈਕਸਟ ਈਅਰ ਜੋ ਮੈਂ ਕਿਹਾ ਕਿ ਆਪਾਂ ਮੈਰਾਥਨ ਦਾ ਪਲਾਨ ਕਰ ਰਹੇ ਹਾਂ, ਉਹਦੇ ਲਈ ਵੀ ਐਕਸਪਰਟੀਜ਼ ਹੈਗੀ ਹੈ। ਤੇ ਬੇਸਿਕਲੀ ਟੀਮ ਇਸ ਤਰ੍ਹਾਂ ਦੀ ਹੈ ਕਿ ਜਿਹੜਾ ਕਿ ਹਰ ਇੱਕ ਆਪਣਾ ਇੱਕ ਐਕਸਪਰਟੀਜ਼ ਹੈ, ਕੋਈ ਲੀਗਲ 'ਚ ਹੈ, ਕੋਈ ਕੰਪਲਾਇੰਸ 'ਚ ਹੈ, ਕੋਈ ਇੰਸ਼ੋਰੈਂਸ 'ਚ ਹੈ, ਕਿਸੇ ਦਾ financial as expertise ਹੈ, ਤੇ ਹਰ ਬੰਦੇ ਨੂੰ ਮਿਲਾ ਕੇ ਆਈਡੀਆ ਇਹ ਹੈ ਕਿ ਆਪਾਂ ਪੂਰੇ ਰੂਲਸ ਰੈਗੂਲੇਸ਼ਨ ਫੋਲੋ ਕਰਕੇ ਉਸ ਚੀਜ਼ ਨੂੰ ਕਰੀਏ। ਤੇ ਤੁਸੀਂ ਪੂਰਾ ਆਪਣਾ ਐਕਸੈਸ ਕਰਕੇ ਵੈਬਸਾਈਟ ਦਾ, ਉਸ ਚੀਜ਼ ਬਾਰੇ ਆਪਣੀ ਫੀਡਬੈਕ ਦਿਓ ਜੋ ਤੁਹਾਡਾ ਜੈਨੂਇਨ ਲੱਗਦਾ, ਤਾਂ ਕਿ ਆਪਾਂ ਉਸ ਚੀਜ਼ ਨੂੰ ਇੰਪਰੂਵ ਕਰੀਏ ਜਿਹੜਾ ਵੀ ਹੈਗਾ। Thank you.
ਉਮੀਦ ਕਰਦੇ ਹਾਂ ਕਿ ਇਹ ਵੀਡੀਓ ਆਪ ਨੂੰ ਪਸੰਦ ਆਈ ਹੋਵੇਗੀ, ਕਿਉਂਕਿ Nangal By cycle ਦੇ ਫਾਊਂਡਰ ਜੋ ਕਿ Dubai ਦੇ ਵਿੱਚ ਆਪਣਾ ਕਾਰੋਬਾਰ ਕਰ ਰਹੇ ਨੇ, ਪਰ ਨੰਗਲ ਦੀ ਧਰਤੀ ਨਾਲ ਜੁੜੇ ਹੋਣ ਕਰਕੇ ਉਸ ਦਾ ਨਾਂ Nangal By cycle ਰੱਖ ਕੇ ਲੋਕਾਂ ਨੂੰ ਹੈਲਦੀ ਜੀਵਨ ਜੀਣ ਦਾ ਸੁਨੇਹਾ ਦੇ ਰਹੇ ਨੇ ਅਤੇ ਨਸ਼ਾ ਮੁਕਤ ਪੰਜਾਬ ਸਿਰਜਣ ਦੀ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵੀ ਸਾਈਕਲ ਚਲਾ ਕੇ, ਕਸਰਤ ਕਰਕੇ, ਜਿਮ ਕਰਕੇ ਔਰ ਸਪੋਰਟਸ ਐਕਟੀਵਿਟੀ ਵਿੱਚ ਹਿੱਸਾ ਲੈ ਕੇ ਅਸੀਂ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਨੂੰ ਅਤੇ ਆਪਣੇ environment ਨੂੰ ਸ਼ੁੱਧ ਬਣਾ ਸਕਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਨਵੀਂ ਵੀਡੀਓ, ਅਜਿਹੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੇ ਨਾਲ। ਸਤਿ ਸ਼੍ਰੀ ਅਕਾਲ, ਜੈ ਹਿੰਦ।